ਪਰ ਬਲੌਗ ਦੱਸ ਆਪਣੇ ਕਿਵੇਂ ਹੁੰਦੇ ਨੇ?
ਬਹੁਤ ਸੋਹਣੇ ਹੁੰਦੇ ਨੇ ਬਾਈ, ਸੇਧ ਦੇਣ ਵਾਲੇ ਹੁੰਦੇ ਨੇ, ਬਹੁਤ ਸੋਹਣੇ ਹੁੰਦੇ ਨੇ।
ਲੋਟੋ ਹਾਂ, ਕਿੰਨੇ ਦਿਨ ਲੱਗੀ ਮਾਂ?
ਮੈਂ ਲਾ ਗਈ ਬਾਰਾਂ ਦਿਨ ਤੇਰਾਂ।
ਪੌਣੇ ਇੱਕ ਹੋ ਗਿਆ ਮਿੱਤਰੋ, ਤਹਿਸੀਲ 'ਚ ਹੀ ਬੈਠੇ ਹਾਲੇ। ਲਾਡ ਹੋ ਰਹੇ ਨੇ ਜੀ ਦਾਦੀ ਪੋਤੇ ਦੇ। ਗੁੱਗ ਮਾਸੀ ਕੋਲੇ ਵੀ ਲਈ ਚੱਲਦੇ ਹਨਾ ਮਨੀਤੀ? ਸੰਗਲ ਨਾਲ ਤਾਂ ਸਹੀ ਗੱਲ ਆ, ਲੋਟ ਆ। ਐ ਟੋਕਰਾ ਜਿਹਾ ਪਾਤਾ ਉਧਰ ਭੱਜ। ਸੌਂਕ ਦਾ ਕੋਈ ਮੁੱਲ ਨਹੀਂ ਮਿੱਤਰੋ, ਇੱਕ ਸੌਂਕ ਕਬੂਤਰਬਾਜੀ ਦਾ ਕਹਿੰਦਾ। ਚਲਾ ਦੇ, ਚਲਾ ਕੇ ਦਿਖਾ ਕਿਵੇਂ ਜਾਂਦੀ ਸਕੂਟਰੀ ਜੀ, ਕਿਉਂ ਬਣਾਤੀ ਰੇਲ। ਉਹ ਕਿੱਥੇ ਆ ਗਈ? ਓ ਯਾਰ ਮਨੀਤ। ਹਾਂ ਬਈ ਮਿੱਤਰੋ, welcome to my blog. ਤੁਹਾਡਾ ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ ਦੋ ਸੌ ਛਿਹੱਤਰਵਾਂ ਦਿਨ। ਅੱਜ ਦੀ ਗੱਲ ਦੱਸਦੇ ਆ ਮਿੱਤਰੋ, ਅੱਜ ਹੋ ਗਿਆ ਸੀ ਆਪਾਂ ਨੂੰ ਰਾਤ ਬੁਖਾਰ ਬਹੁਤ ਤੇਜ਼ ਹੋ ਗਿਆ ਸੀ, ਤਾਂ ਕਰਕੇ ਅੱਜ ਸਵੇਰੇ ਵੀ ਉਸ ਟਾਈਮ ਵੀ ਬੁਖਾਰ ਸੀ, ਤਾਂ ਕਰਕੇ ਆਪਾਂ ਗਰੁੱਪ 'ਚ ਮੈਸੇਜ ਕਰਤਾ ਸੀ ਵੀ ਮੈਂ ਇੱਥੋਂ ਆਇਆ ਨਹੀਂ ਜਾਣਾ। ਪਰ ਸਾਡੀ ਟੀਮ ਦੀ ਹਿੰਮਤ ਦੇਖੋ ਮਿੱਤਰੋ, ਸਾਡੀ ਟੀਮ ਪਹੁੰਚ ਗਈ। ਐ ਨਹੀਂ ਸੋਚਿਆ ਉਹਨਾਂ ਨੇ ਵੀ ਚੱਲ ਅੱਜ ਸਾਰੀ ਛੁੱਟੀ ਮਾਰ ਲੈਂਦੇ ਹਾਂ। ਬਹੁਤ ਤਕੜੇ ਰਹੇ ਤੇ ਫਿਰ ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਵੀ ਭੇਜੀਆਂ।
ਆਇਆ ਕਰੋ ਵੀਰੇ, ਸਾਡਾ ਬੰਦਾ ਅੱਜ ਆਪ ਹੀ ਨਹੀਂ ਆਇਆ, ਬਿਮਾਰ ਹੈ।
ਸਾਡਾ ਬੰਦਾ ਬਿਮਾਰ ਹੋ ਗਿਆ, ਨਹੀਂ ਤਾਂ ਉਹਨੇ ਆਉਣਾ ਸੀ ਅੱਜ ਪੱਕਾ।
ਟੀਮ ਵਧਾਓ ਵੀਰੇ, ਆਇਆ ਕਰੋ।
ਅੱਜ ਉਸ ਬੰਦੇ ਦੇ ਕਰਕੇ ਅਸੀਂ ਆ ਇੰਨੇ ਬੰਦੇ ਆਉਣ ਲੱਗ ਗਏ, ਉਹਨੇ ਸ਼ੁਰੂ ਕਰਿਆ ਸੀ। ਜ਼ਰੂਰ ਆਇਆ ਕਰੋ ਬਾਈ ਬਣ ਕੇ।
ਆਇਆ ਕਰੋ ਬਾਈ।
Bye bye.
ਦਵਾਈ ਫਿਰ ਲੈਤੀ ਬਾਈ, ਡਾਕਟਰ ਸੇਫ ਕੀ ਕੰਮ ਆਉਂਦਾ ਹੁੰਦਾ ਆਪਣੇ, ਤੁਹਾਨੂੰ ਪਤਾ ਹੀ। ਹੋਰ ਜੀ ਡਾਕਟਰ ਜੀ ਕਾਇਮ ਹੋ ਜੀ?
ਵਧੀਆ ਵਧੀਆ ਬਾਈ, ਤੂੰ ਦੱਸ।
ਵਧੀਆ ਚਾਹੀਦਾ, ਵਧੀਆ ਚਾਹੀਦਾ। ਆਹ ਸੀ ਮਿੱਤਰੋ ਸਾਹਿਬ।
ਹਾਂਜੀ ਬਾਈ, ਬਹੁਤ ਵਧੀਆ, ਚੜ੍ਹਦੀ ਕਲਾ, ਪੂਰੀ ਸੋਹਣੀ ਕਹਿ ਸਕਦੇ ਹਾਂ।
ਹੋਰ ਜੀ ਕਾਇਮ ਹੋ? ਕਿਵੇਂ ਚੱਲਦੀ ਹੈ ਜ਼ਿੰਦਗੀ? ਓਕੇ ਰਿਪੋਰਟ ਆ?
ਓਕੇ।
ਹੋਰ ਬਲੌਗ ਦੱਸ ਆਪਣੇ ਕਿਵੇਂ ਹੁੰਦੇ ਨੇ?
ਬਹੁਤ ਸੋਹਣੇ ਹੁੰਦੇ ਨੇ ਬਾਈ, ਸੇਧ ਦੇਣ ਵਾਲੇ ਹੁੰਦੇ ਨੇ, ਬਹੁਤ ਸੋਹਣੇ ਹੁੰਦੇ ਨੇ।
ਲੋਟੋ ਹਾਂ, ਹੋਰ ਕਹਿ ਸੁਣਾ ਕੋਈ ਗੱਲਬਾਤ ਹੋਰ ਵੀ ਕਹਦੇ, ਇਹ ਤਾਂ ਮੈਂ ਕੱਟ ਕੇ ਉਹ ਕਰ।
ਹਾਂ ਬਹੁਤ ਹੋਰ ਵਧੀਆ ਗੱਲਬਾਤ ਠੀਕ ਆ, ਵਧੀਆ ਜ਼ਿੰਦਗੀ ਸੋਹਣੀ ਲੰਘੀ ਜਾਂਦੀ ਹੈ ਬਸ ਠੀਕ।
ਹੂੰ ਨਹੀਂ ਵਧੀਆ ਵਧੀਆ ਯਾਰ, ਆ ਮੈਂ ਤਾਂ ਪਾਉਣਾ ਹੀ, ਤੈਨੂੰ ਪਤਾ ਯਾਰ ਐ ਹੁੰਦਾ ਵੀ ਕੋਈ ਸਿਹਤ ਮਿਲਿਆ ਹੈ।
ਹਾਂ ਹਾਂ, ਸਾਫ ਸੁਥਰੇ ਹੁੰਦੇ ਆ, ਵਧੀਆ ਗੱਲ ਆ।
ਹੂੰ ਵੀ ਜ਼ਿੰਦਗੀ ਬਾਰੇ।
ਠੀਕ ਆ ਬਾਈ।
ਓਕੇ, ਹੁਣ ਚੱਲੇ ਹੈਂ ਡਾਕਟਰ ਸਾਹਿਬ ਤਾਂ ਚੱਲੇ ਜੀ, ਫਿਰ ਆਪਾਂ ਫੋਨ ਕਰਤਾ ਸੀ ਤਾਂ ਕਰਕੇ।
ਹੂੰ
ਧੰਨਵਾਦ ਜੀ ਡਾਕਟਰ ਜੀ ਬਹੁਤ ਬਹੁਤ।
ਕੋਈ ਗੱਲ ਨਹੀਂ ਯਾਰ।
ਹਾਂ ਠੀਕ ਹੈ, ਓਕੇ ਜੀ। ਤੁਹਾਨੂੰ ਚੀਜ਼ ਦਿਖਾਉਣ ਵਾਲੀ ਮਿਲੀ ਰਾਹ 'ਚ, ਆਹ ਦੇਖੋ ਕਿਆ ਬਾਤ। ਖੜਦਾ ਦੂਜੇ ਕੈਮਰੇ ਨਾਲ ਦਿਖਾਉਣਾ, ਕਹੀਂ ਦੇਖ ਲਓ। ਬੱਲਾ ਏ, ਕੋਈ ਦੱਸ ਸਕਦਾ ਹੈ? ਗੇਂਦ ਵਾਂਗੂ ਆ। ਸਮੈਲ ਵੀ ਕਿਆ ਬਾਤ ਹੈ ਯਾਰ, ਸਮੈਲ ਵੀ ਇੰਨੀ ਸੋਹਣੀ ਮਾਰਦੀ ਹੈ। ਸਵੇਰੇ ਸਵੇਰੇ ਰੂਹ ਹੀ ਖੁਸ਼ ਹੋ ਗਈ, ਬੁਖਾਰ ਜਿਹਾ ਅੱਧਾ ਲੈ ਗਿਆ। ਦੇਖੋ ਕਿੰਨਾ ਸੋਹਣਾ ਹੋਵੇ। ਪਤਾ ਕਿਸੇ ਨੂੰ ਇਹ ਬੂਟਾ ਕਿਸ ਚੀਜ਼ ਦਾ ਤਾਂ ਦੱਸੋ ਮਿੱਤਰੋ। ਉਹ ਸੀ ਐਂ ਲੱਗਿਆ ਪਿਆ ਨੇ ਗੇਂਦਾਂ ਵਾਂਗੂ, ਫੁੱਲ ਗੋਲ ਲੱਗਦੇ ਜਮਾਂ। ਕਰੋ ਚੈੱਕ ਬਾਈ, ਆ ਆ ਉਹ ਸੀ ਗੇਂਦਾਂ ਹੀ ਲੱਗਦੀਆਂ ਨੇ, ਗੇਂਦਾਂ ਹੀ ਗੋਲ ਗੋਲ। ਸਮੈਲ ਵੀ ਬਹੁਤ ਸੋਹਣੀ ਆ। ਇਹ ਲੱਗਿਆ ਮਣੀ ਕਿੱਥੇ ਨਾਲ ਖਾਲ ਦੇ। ਮਿੱਤਰੋ ਆਪਾਂ ਪੱਖੋ ਪੱਖੋ ਤੋਂ ਚੱਲਾਂਗੇ ਤਪੇ ਤਹਿਸੀਲ ਜੀ ਚ। ਅੱਜ ਅੱਜ ਬਣਿਆ ਉਹ ਕੰਮ ਰਜਿਸਟਰੀ ਵਾਲਾ, ਇੰਨੇ ਗੇੜੇ ਲੱਗਦੇ ਨੇ ਬਾਈ ਇਹ ਕੰਮਾਂ 'ਚ।
ਚੱਲੀ ਆ ਜੀ ਅੱਜ ਮੰਮੀ ਵੀ। ਕਿੰਨੇ ਦਿਨ ਲੱਗੀ ਮਾਂ?
ਮੈਂ ਲਾ ਵੀ ਬਾਰਾਂ ਦਿਨ, ਤੇਰਾਂ ਤੇਰਾਂ ਦਿਨ ਬਹੁਤ ਨੇ।
ਮਾ ਤੇਰਾਂ ਦਿਨ ਲੱਗੀ, ਬਹੁਤ ਨੇ।
ਹੋਰ ਫੇਰ ਆ ਜੂ ਜਿੱਦੇ ਜੀ ਕਰਿਆ ਨਾ ਜੀ ਲੱਗਿਆ।
ਹਾਂ ਹੂੰ
ਤੇਰਾਂ ਤਾਂ ਵਾਧੂ ਨੇ ਤੇ ਨਾ ਦਵਾਈ ਦਵੂਈ ਲੈ ਗਈ ਹਨਾ, ਨਾ ਆਪਦੇ ਪਰਿਵਾਰ ਨੂੰ ਮਿਲ ਗਈ, ਨੂੰਹ ਨੂੰ, ਪੁੱਤ ਨੂੰ, ਪੋਤੇ ਨੂੰ, ਦਰਾਣੀਆਂ ਜਠਾਣੀਆਂ ਨੂੰ, ਹੋਰ ਆਸ ਗੁਆਂਢ ਨੂੰ, ਸਾਰਿਆਂ ਨੂੰ।
ਹਾਂ ਹੋਰ ਲੋਟ ਆ ਵਧੀਆ, ਗੇੜਾ ਕੱਢ ਗਈ।
ਗੇੜਾ ਕੱਢ ਗਈ, ਐਂ ਕੱਢ ਜਾ ਕਰੂ ਜਿੱਦੇ ਰੱਬ ਘਰੇ ਬਿਠਾਊ ਉੱਥੇ ਤੇਰੇ ਕੋਲੇ ਲੈ ਜੂ।
ਹੋਰ ਜਦੋਂ ਲੋਟ ਜਿਹਾ ਲੱਗਿਆ ਬਿਠਾ ਦੂ ਘਰੇ ਬਿਠਾ ਨੂੰ ਲੱਗੀ।
ਹੂੰ, ਵਧੀਆ ਹੋ ਗਿਆ ਤੇਰਾਂ ਚੌਦਾਂ ਦਿਨ ਮੈਂ ਆਈ ਉੱਧਰ ਜੇ ਜਾਂਦੀ ਹਾਂ ਫਿਰ ਮੈਂ ਸੱਚੀ।
ਹੂੰ
ਜਦੋਂ ਬਾਹਲੇ ਦਿਨ ਹੋ ਜਾਣ ਫੇਰ ਹੁਣ ਆ ਪੰਦਰਾਂ ਬਾਰਾਂ ਤੇਰਾਂ ਦਿਨ ਵੀ ਐਂ ਲੱਗਦੇ ਨੇ ਜਾਣ ਵੀ ਥੋੜੇ ਨੇ। ਉਹ ਕਰਮਜੀਤ ਕਹਿੰਦੀ ਸੀ, ਕਹਿੰਦੀ ਨਹੀਂ ਐਂ ਲੱਗਦਾ ਤੂੰ ਤਾਂ ਆਈ ਨਹੀਂ ਸਾਡੇ ਤਾਂ ਨਾ ਪੁੱਤ।
ਉਹ ਯਾਰ ਲਾਈਨਾਂ ਦਾ ਬਹੁਤ ਆ।
ਮੈਂ ਕਿਹਾ ਇੰਨਾ ਤਾਂ ਵਾਧੂ ਆ, ਫੇਰ ਆ ਜੂ। ਮੈਂ ਕਿਹਾ ਮੈਨੂੰ ਕਿਹੜਾ ਜਿੰਦਾ ਲੱਗਿਆ।
ਹੂੰ ਚਲ ਅੱਜ ਆ ਵੀ ਨਿਪੜੂ ਇਹਨਾਂ ਦਾ ਬਾਹਰ।
ਹਾਂ ਹਾਂ, ਆਹ ਨਿਬੜ।
ਉੱਤੇ ਪੈ ਗਿਆ ਦਸ ਲੀਟਰ ਦਾ।
ਫਿਰ ਪਹੁੰਚ ਗਏ ਸੀ ਘਰ ਮਿੱਤਰੋ। ਘਰ ਪਹੁੰਚ ਕੇ ਫਿਰ ਆਪਾਂ ਗਏ ਨੰਬਰਦਾਰ ਨੂੰ ਲੈਣ।
ਭੋਲੇ ਦੀ ਹੱਟੀ ਤੋਂ ਪੱਖੋ।
ਫਿਰ ਦੁਬਾਰੇ ਆ ਕੇ ਘਰੇ ਚਾਹ ਚੂਹ ਪੀ ਕੇ ਫਿਰ ਵਗ ਗਏ ਸੀ ਅਸੀਂ ਤਪੇ ਤਹਿਸੀਲ 'ਚ।
ਪੌਣੇ ਇੱਕ ਹੋ ਗਿਆ ਮਿੱਤਰੋ, ਤਹਿਸੀਲ 'ਚ ਹੀ ਬੈਠੇ ਹਾਲੇ। ਹੁਣ ਆਇਆ ਤਹਿਸੀਲਦਾਰ, ਹੁਣ ਜਾਣ ਲੱਗੇ ਨੇ। ਪੌਣੇ ਇੱਕ।
ਫਿਰ ਡੇਢ ਕੁ ਵਜੇ ਨੂੰ ਨਿਬੜ ਗਿਆ ਸੀ ਆਪਣਾ ਕੰਮ ਅਤੇ ਉੱਥੋਂ ਆ ਗਏ ਸੀ ਆਪਾਂ ਵਾਪਸ ਨੰਬਰਦਾਰ ਨੂੰ ਛੱਡ ਕੇ ਬਰਗਰ ਕਿੰਗ ਵਾਲਿਆਂ ਦੇ ਬਾਈ।
ਇੱਥੋਂ ਲੈਂਦੇ ਆ ਸਾਹਿਬ ਲਈ ਬਰਗਰ, ਬਰਗਰ ਬਾਰ। ਆਫਰ ਹਰ ਐਤਵਾਰ ਇੱਕ ਪੀਜ਼ੇ ਨਾਲ ਇੱਕ ਪੀਜ਼ਾ ਫ੍ਰੀ ਦਿੱਤਾ ਜਾਂਦਾ ਜੀ ਬਰਗਰ ਬਾਰ 'ਤੇ, Pakho Kalan main road near P N B bank. ਆਪਾਂ ਬਰਗਰ ਕਰਤੇ ਬਈ ਦੋ ਸੁਪਰ ਵੈਜ। ਆ ਗਏ ਬਰਗਰ ਸਾਹਿਬ ਦੇ।
ਸਾਹਿਬ ਨੇ ਫਿਰ ਦਾਦੂ ਨੂੰ ਵੀ ਕਰਤੀ ਸੀ ਬਾਏ ਮਿੱਤਰੋ।
ਲਾਡ ਹੋ ਰਹੇ ਨੇ ਜੀ ਦਾਦੇ ਪੋਤੇ ਦੇ। ਹਾਂ ਵੀ ਚੰਗਾ ਸਾਹਿਬੂ, ਕਦੋਂ ਆਏਗਾ ਫਿਰ?
ਠੀਕ ਆ। ਹਾਂ, ਪੇਪਰਾਂ ਤੋਂ ਬਾਅਦ ਹੀ ਛੁੱਟੀਆਂ ਹੋਈਆਂ ਤਾਂ ਆ ਜਾਊਂਗਾ।
ਬਾਏ ਕਰਦੇ ਫਿਰ। ਚੰਗਾ ਵੀ,
ਜੇ ਆ ਪੇਪਰਾਂ ਤੋਂ ਬਾਅਦ ਛੁੱਟੀਆਂ ਹੋਈਆਂ, ਪੂਰੀਆਂ ਛੁੱਟੀਆਂ ਤੇ ਨਾਲ ਹੀ ਆਉਂਗਾ।
ਬਸ ਠੀਕ ਹੈ। ਆ ਜਾਓ ਜੀ, ਹੁਣ ਚੱਲੇ ਆਪਾਂ ਜਵਾਰ ਕੇ ਮਿੱਤਰੋ, ਉੱਥੋਂ ਲੈਣਾ ਮੰਗੋ ਉਹਨਾਂ ਨੂੰ।
ਫਿਰ ਪਹੁੰਚ ਗਏ ਸੀ ਮਿੱਤਰੋ ਜਵਾਰ ਕੇ ਆਪਾਂ। ਇੱਥੇ ਚਾਹ ਪਾਣੀ ਪੀ ਕੇ ਚੱਕਿਆ ਬੈਗ ਅਤੇ ਮੰਗੋ ਉਹਨਾਂ ਨੂੰ ਕਿਹਾ ਵੀ ਆ ਜਾਓ ਬੱਚੋ।
ਆ ਜਾਓ ਵੀ ਆ ਜਾਓ। ਹੁਣ ਚੱਲੇ ਆ ਜੀ ਅਸੀਂ ਗੁੱਗ ਕੋਲੇ, ਨਾਲ ਬਨੀਤੀ ਸਾਡੀ ਗੁੱਗ ਮਾਸੀ ਕੋਲੇ ਵੀ ਲਈ ਚੱਲਦੇ ਹਾਂ ਨਾ ਬਨੀਤੀ। ਹੁਣ ਆਏ ਤਾਂ ਹੈਗੇ ਆ ਇੱਥੇ, ਬਹੁਤ ਟਾਈਮ ਹੋ ਗਿਆ ਬਈ ਆਇਆਂ ਨੂੰ ਇੱਥੇ, ਘੱਟੋ ਘੱਟ ਸਾਲ ਹੋਣ ਵਾਲਾ ਹੋਊ। ਅੱਜ ਆਏ ਆ ਫਿਰ ਮੈਂ ਕਿਹਾ ਚੱਲ ਗੇੜਾ ਕੱਢ ਜਾਂਦੇ, ਟਾਈਮ ਜਿਹਾ ਹੈਗਾ ਜੀ ਸਾਡੇ ਕੋਲੇ, ਹਨਾ ਬਨੀਤੀ? ਮਾਮੇ ਦਾ ਪੇਜ ਬਨੀਤੀ ਕਾ ਫੋਲੋ ਕਰੋ।
ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ। ਐਂ ਕਹਿ ਅਵਨੀਤੀ, ਵੱਡੀ ਹੋ ਕੇ ਦੇਖਿਆ ਕਰੇਂਗੀ ਤੂੰ ਬਲੌਗ, ਹਨਾ? ਆ ਪੈ ਗਈਆਂ ਕੋਠੀਆਂ। ਆ ਗਏ ਜੀ, ਆ ਗਿਆ ਗੋਕਾ ਘਰ। ਹਾਂਜੀ, ਆਇਆ ਵੀਰੇ ਆਪਾਂ, ਮੈਂ ਤੁਹਾਨੂੰ ਦੱਸਿਆ ਪਹਿਲਾਂ। ਆਓ ਦਿਖਾਉਂਦੇ ਆ ਤੁਹਾਨੂੰ ਗੁਰਮਨ ਦੀਆਂ ਚੀਜ਼ਾਂ 'ਚ ਕੀ ਕੀ ਆ ਗੁਰਮਨ ਕੋਲੇ। ਹੋ ਤੇਰੀ, ਦੇਖੋ ਜੀ, ਬਲੂੰਗੜੇ ਰੱਖੇ ਹੋਏ ਨੇ ਇਹਦੇ। ਕੀ ਨਾਂ ਨੇ ਇਹਨਾਂ ਦੇ? ਤਿੰਨ ਨੇ ਓਏ। ਜੇ ਕਿਸੇ ਨੇ ਚਾਹੀਦਾ ਹੋਇਆ ਬਾਈ, ਭੱਜ ਗਏ ਤਾਂ। ਹਾਂ, ਹੈਗੇ ਨੇ ਬਲੂੰਗੜੇ। ਦਾਣਾ ਕਿਹੜਾ ਵਰਤਦੇ ਹੋ ਤੁਸੀਂ, ਫੀਡ? ਪਸ਼ੂ ਵੀ ਦਿਖਾਉਣੇ ਜੀ ਤੁਹਾਨੂੰ ਹੁਣ, ਕਿਉਂਕਿ ਆਹੀ ਨੇ ਬਸ ਇੰਨੇ ਪਸ਼ੂ ਹੈ। ਕਿਉਂਕਿ ਉਹ ਉਧਰੋਂ ਉਹ ਤੂੜੀ ਵਾਲਾ ਬਣਾਤਾ ਹੈ ਕੰਡਾ ਕੱਟ ਕੇ। ਠੀਕ ਆ ਫਿਰ। ਹਾਂ, ਕੱਟੀਆਂ ਕੱਟੀਆਂ ਖੁੱਲੀਆਂ ਰੱਖੀਆਂ ਹੋਈਆਂ ਨੇ ਮਿੱਤਰੋ। ਭੱਜਦੀਆਂ ਨੇ ਇਹ ਤਾਂ ਹੈਂ, ਘੋੜਿਆਂ ਵਾਂਗੂ ਜਾਂਦੀਆਂ ਨੇ ਤਾਂ। ਦੇਖੋ ਓਏ ਬਾਈ, ਕਿਵੇਂ ਕੰਨ ਚੱਕਦੀਆਂ ਨੇ, ਦੇਖੋ। ਇੱਧਰ ਕੋਈ ਆਉਂਦਾ ਨਹੀਂ ਨਾ। ਨਹੀਂ, ਇਹ ਐਂ ਕਿਉਂਕਿ ਖੁੱਲੀਆਂ ਛੱਡੀਆਂ ਹੋਈਆਂ ਨੇ ਬਸ।
ਆਤੇ ਬਈ ਮੱਛਰਦਾਨੀ ਚ ਕਰਕੇ ਉੱਧਰ ਪਾਈਪਾਂ ਘੁਮਾ ਦਾਂਗੇ ਪਾਈਪਾਂ।
ਉਹ ਕਿਵੇਂ ਆਉਂਦੀਆਂ ਨੇ ਦੇਖੀ। ਆ ਪਾਣੀ ਇੱਥੋਂ ਹੀ ਪੀ ਜਾਂਦੀਆਂ ਨੇ ਹੈ ਬਾਰੀ। ਠੀਕ ਆ, ਐ ਰੱਖੀਆਂ ਹੋਣ ਬਾਈ ਖੁੱਲੀਆਂ ਫਿਰ ਪਸ਼ੂ ਤਾਂ ਐ ਗੁਰਮਨ ਦਾ ਫਿਰ ਵਧੀਆ ਕੰਮ ਹੀ ਕਰਦਾ ਨਾ। ਦੇਖੀ ਕੰਨ ਕਿਵੇਂ ਚੱਕਦੀਆਂ ਨੇ। ਆਹ ਕਿਹੜੀ ਆ? ਹਾਂ, ਇਹ ਆਉਂਦੀ ਆ ਓਏ। ਪਹਿਲਾਂ ਤਾਂ ਉਹੀ ਡਰ ਗਿਆ ਸੀ। ਠੀਕ ਆ ਫਿਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਰੱਖੀ ਬੈਠੇ ਨੇ ਭੈੜੇ ਨੂੰ ਬਾਈ। ਵਧੀਆ ਨੇ ਤੁਹਾਡੀਆਂ ਕੱਟੀਆਂ, ਓਕੇ ਰਿਪੋਰਟ ਆ ਪੂਰੀਆਂ। ਦਰਸ਼ਕਾਂ ਨੂੰ ਵੀ ਦਿਖਾਤੀਆਂ ਸਾਡਿਆਂ ਨੂੰ। ਕਿੰਨੇ ਕਿੰਨੇ ਟਾਈਮ ਦੀਆਂ ਨੇ ਐ ਰੱਖੀਆਂ ਹੋਈਆਂ ਨੇ ਹੈ। ਇੱਧਰ ਕੀਤੇ ਮਾਰੀ ਜਾਂਦੇ ਨੇ ਸਪਰੇਅ।
ਮੱਕੀ ਆਏ ਤੇ ਝੋਨੇ ਝੋਨੇ ਤੇ।
ਬੰਦਾ ਸਾਡਾ ਸਪਰੇਅ ਕਰਦਾ ਫਿਰਦਾ ਮਿੱਤਰੋ। JattLife.
ਆ ਫਲਾਂ ਦੇ ਬੂਟੇ, ਆ ਗੋਬਰ ਗੈਸ ਇਹਨਾਂ ਦਾ ਗੁਰਮਨ ਦਾ, ਉਹਦਾ ਡੈਡੀ ਸਪਰੇਅ ਕਰੀ ਜਾਂਦਾ ਭਾਈ।
ਪ੍ਰੀਤ ਉੱਧਰ ਦੇਖ ਲੈ, ਦੇਖ।
ਦੇਖਿਆ ਐ ਪਹਿਲਾਂ ਡਰਦੀਆਂ ਭੱਜ ਗਏ ਸੀ, ਹੁਣ ਕਿਵੇਂ ਖੜ ਗਈਆਂ ਆ ਕੇ।
ਫਿਰ ਉਹਨਾਂ ਨੂੰ ਐਂ ਲੱਗਦਾ ਕਿ ਡਾਕਟਰ ਆ ਗਿਆ ਜਾਂ ਕੋਈ ਵੀ ਹੋਰ।
ਹਾਂ, ਵਧੀਆ ਨੇ ਸਭ ਦੀਆਂ। ਕਿ ਰੇਸ਼ਮਾ ਕਿਹੜੀ ਹੈ?
ਆ ਦੂਜੇ ਨੰਬਰ ਤੇ ਨੀ।
ਇਧਰ ਉੱਚੀ ਜਿਹੀ ਹੈ ਜਿਹੜੀ ਸਾਰਿਆਂ ਤੋਂ, ਜਿਹੜੀ ਆਹ?
ਨਾ, ਉਹਦੇ ਨਾਲ ਵਾਲੀ। ਹਾਂ, ਦੂਜੇ ਨੰਬਰ।
ਹਾਂ, ਤੇ ਹੋਰ ਕਿਹੜੀ ਆ ਉਹ ਜਿਹੜੀ ਐ ਜਮਾਂ ਰੇਸ਼ਮਾ ਦੇ ਨਾਲ ਖੜੀ ਹੈ?
ਰੇਸ਼ਮਾ। ਇੱਧਰ ਵੱਡੀ।
ਹਾਂ,
ਉਹਦਾ ਨਾਂ ਤਾਂ ਪਤਾ ਨਹੀਂ, ਉਹਦਾ ਹੀਰਾ ਸੀ ਦੋਤੀਆਂ ਬਸ ਬਣਾਇਆ।
ਵਧੀਆ ਬਾਈ, ਜੇ ਸ਼ੌਂਕ ਨਾਲ ਕੋਈ ਕੰਮ ਕਰਦਾ ਠੀਕ ਆ ਗੱਲਬਾਤ। ਪਰ ਤੂੜੀ ਤੇ ਨੇ ਕੱਲੇ ਚਾਰ ਤਾਂ ਪਾਇਆ ਨਹੀਂ ਐਤਕੀ।
ਕੀ ਆ ਬਈ, ਨਾ ਪਾਇਆ ਨਹੀਂ।
ਆ ਜਾਓ ਫਿਰ। ਆ ਅੰਦਰ ਨੇ ਬਾਈ ਦੂਜੀਆਂ ਦੁੱਧ ਵਾਲੀਆਂ ਅੰਦਰ ਰੱਖਦੇ ਨੇ, ਇਹ ਡਰਦੀਆਂ ਨੇ ਪਰ ਥੋੜਾ ਜਿਹਾ। ਹਾਂ, ਕਿਨੂੰ ਬਹੁਤ ਲੱਗਿਆ ਤੁਹਾਡੇ? ਸਾਡੇ ਐਤਕੀ ਘੱਟ ਲੱਗਿਆ ਕਿਉਂਕਿ ਤੁਹਾਡੇ ਤਾਂ ਬਹੁਤ ਆ ਕਿਨੂੰ। ਸਾਡੇ ਐਤਕੀ ਆਪਾਂ ਉਹ ਮੈਂ ਜਾਲਾ ਜਿਹਾ ਪੱਟਤਾ ਉਧਰੋਂ ਹੈਂ। ਹਾਂ, ਪਿਛਲੀ ਵਾਰੀ ਤਾਂ ਬਾਲਾ ਭਰਿਆ ਹੋਇਆ ਸੀ ਇਹ। ਆਏ ਆ ਵੀਰੇ, ਬਹੁਤ ਟਾਈਮ ਬਾਅਦ ਸੀ ਕੋਲ ਦੀ ਲੰਘਦੇ ਸੀ, ਅਸੀਂ ਆਖਿਆ ਵੀ ਚੱਲ ਗੁੱਗ ਕੋਲੇ ਵੀ ਨੂਰ ਕੋਲੇ ਗੇੜਾ ਮਾਰੀ ਜਾਈਏ। ਹਾਂ, ਸਾਡੀ ਮਨੀਤੀ ਦੇਖੋ ਜੀ। ਦੀਦੀ ਕਿੱਥੇ ਐ? ਸਤਿ ਸ੍ਰੀ ਅਕਾਲ ਬੁਲਾਈ ਸੀ, ਸਤਿ ਸ੍ਰੀ ਅਕਾਲ ਬੁਲਾਈ ਸੀ ਦੀਦੀ ਨੂੰ। ਨਾਰ ਵੀ ਘਰ ਦੇ ਆ ਗਏ, ਘਰ ਦੇ ਨੇ, ਘਰ ਦੇ ਨਾਰ ਨੇ ਮਿੱਤਰੋ। ਨਾਰ ਤਾਂ ਉਦੋਂ ਵੀ ਖਾ ਕੇ ਗਏ ਸੀ ਅਸੀਂ, ਉਦੋਂ ਵੀ ਨਾਰ ਖਾ ਕੇ ਗਏ ਸੀ। ਘਰ ਦੇ ਲਾਇਆ ਕਰੋ ਵੀਰੇ, ਬੂਟਾ ਬਾਟਾ ਲਾਤਾ। ਨਾਰ ਘਰ ਦੇ ਨੇ, ਸੇਬ ਬਾਹਰ ਦੇ ਨੇ। ਕਿੰਨੀਆਂ ਗੱਡੀਆਂ ਨੇ? ਉਹ ਤੇਰੀ, ਕਿੰਨੀਆਂ ਗੱਡੀਆਂ ਮਨਾਜ ਜੀ? ਕਿੰਨੀਆਂ ਗੱਡੀਆਂ ਮਿਲ ਗਈਆਂ? ਹੈਂ, ਦੋ? ਤੇ ਦੋ ਹੀ ਨੇ, ਤਾਂ ਬਾਲੀਆਂ ਨੇ। ਐ ਖੜਾ ਦੇ ਸਾਰੀਆਂ ਲਾਈਨ 'ਚ, ਲਾਈਨ 'ਚ ਖੜਾ ਦੇ, ਲਾਈਨ 'ਚ ਲੈ। ਦੇਖ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ,
ਟੋਟਲ ਦਸ ਗੱਡੀਆਂ ਹੋ ਗਈਆਂ ਸੀ ਮਨਰਾਜ ਕੋਲ। ਇੰਨੇ ਫਿਰ ਟਾਈਮ ਹੋ ਗਿਆ ਸੀ ਮਿੱਤਰੋ ਕੱਟੀਆਂ ਨੂੰ ਉਹਨਾਂ ਦਾ ਅੰਦਰ ਕਰਨ ਦਾ।
ਤੇ ਦੇਖੋ ਜੀ ਜਵਾਕ ਵੀ ਗੁਰਮਨ।
ਗੁਰਮਨ ਲੈ ਗਿਆ ਸੀ ਸੰਨੀ ਦਾ ਭਰ ਕੇ ਬੱਠਲ ਜਾ, ਉਹ ਪਾਤਾ ਸੀ ਕੱਟੀਆਂ ਨੂੰ ਉਹ।
ਅੱਛਾ, ਆਹ ਗੇਟ ਐ ਬੰਦ ਕਰਕੇ ਹੈ, ਵਧੀਆ ਸਿਸਟਮ ਆ ਫਿਰ ਤਾਂ ਪੂਰਾ। ਲੱਗ ਗਿਆ ਲੋਕ। ਅੱਛਾ, ਐਂ ਕੱਢ ਕੇ ਜਦੋਂ ਇੱਧਰ ਵਾੜਨੀਆਂ ਹੁੰਦੀਆਂ ਹੋਣਗੀਆਂ, ਇੱਧਰ ਨੂੰ ਉਹ ਕਰ ਦਿੰਦੇ ਹੋਵੋਗੇ ਹੈਂ, ਫਿਰ ਇੱਧਰੋਂ ਖੋਲ ਦਿੰਦੇ ਹੋਵੋਗੇ।
ਨਹੀਂ ਤਾਂ ਪ੍ਰੀਤ ਸੰਗਲ ਨਾਲ ਤਾਂ ਫਿਰ ਇੰਨੀ ਕੁ ਬੰਨੀ ਜਾਣਾ।
ਸੰਗਲਾਂ ਦਾ ਸਹੀ ਗੱਲ ਆ, ਲੋਟ ਆ। ਐ ਟੋਕਰਾ ਜਿਹਾ ਪਾਤਾ, ਉਧਰ ਭੱਜ ਕੇ ਬਾਗੀਆਂ ਪੂਰੀ ਬੰਨਦੀਆਂ। ਮਸਾਰਾਨੀ ਛੱਡਤੀ ਐ। ਚੱਕੋ ਵੀ ਹੁਣ ਰੈਸਟ, ਤੜਕੇ ਫੇਰ ਖੋਲ ਕੇ ਇੱਧਰ ਕਰ ਦੋਗੇ ਹੈ।
ਪਹਿਲਾਂ ਮੱਛਰਦਾਨੀ ਚੱਕ ਕੇ ਬਸ ਉਹਦੀ ਇੱਧਰ ਕੱਖ ਪਾ ਜਾਣੇ, ਫਿਰ ਉਹ ਕੰਮ ਨਹੀਂ ਕਰਦੇ।
ਹਾਂ ਬਸ ਆ ਆਹੀ ਬਸ ਆ ਕੁੰਡਾ ਜੀ ਬਦਲਣਾ ਉਹਦੀ, ਬਸ ਉਹਦੇ ਵਾਲਾ ਹੀ ਕੰਮ ਆ ਉਹ ਸੰਗਲਾਂ ਵਾਲਾ ਹੀ। ਉਹ ਚੋਂ ਕੱਢੋ ਅੜੀਆਂ ਜਿਹੀਆਂ, ਉਧਰ ਕਰ ਦਿਓ। ਹੈਂ ਉਹ ਲੋਟ ਆ ਸਿਸਟਮ ਤੁਹਾਡਾ ਠੀਕ ਆ ਪੂਰਾ, ਓਕੇ ਰਿਪੋਰਟ ਹੀ ਆ ਜਮਾ।
ਉਹਨਾਂ ਹੋਰ ਨਹੀਂ ਕਰਦੇ, ਜੇ ਸੰਨੀ ਹੁਣ ਹੱਥ ਨੇ ਇੱਧਰ ਲਿਆ ਕੇ ਰੱਖ ਦੇਣ, ਤੜਕੇ ਉੱਧਰ ਰਲਾ ਕੇ ਬਸ ਉਹਦੀ ਭੱਜੀ।
ਹੈਂ ਤੜਕੇ ਛੱਡੋਗੇ ਨਹੀਂ ਹੁਣ ਇਹ ਝਰ ਲਾ ਦੋਗੇ ਬਸ, ਨਹੀਂ ਯਾਰ ਰਾਹ ਕੇ ਪਾਉਂਗੇ।
ਨਾ ਨਾ, ਬਸ ਤੜਕੇ ਇੱਧਰ ਰਲਾ ਦਾਂਗੇ ਪਹਿਲਾਂ, ਰਲਾ ਕੇ ਪਾ ਕੇ ਫੇਰ ਹੀ ਲਿਆਵਾਂਗੇ ਇੱਧਰ, ਨਹੀਂ ਤਾਂ ਫਿਰ ਫਿਰ ਭੱਜਣ।
ਹਾਂ ਉਸ ਤੋਂ ਬਾਅਦ ਗਏ ਫਿਰ ਮਿੱਤਰੋ ਆਪਾਂ ਕਬੂਤਰਾਂ ਕੋਲ, ਆਓ ਕਰਾਉਣੇ ਚੈੱਕ ਤੁਹਾਨੂੰ ਕਬੂਤਰ ਵੀ। ਇਹ ਕਹਾਣੀ ਕਬੂਤਰੀ ਆਹ ਕਹਾਣੀ ਹੈ।
ਆ ਹੇਠਲੀ ਅੱਠ ਮਹੀਨਿਆਂ ਬਾਅਦ ਆਪਦੇ ਆਪ ਚੋਗਾ ਚੁਗਣ ਲੱਗੀ। ਨਹੀਂ ਗੁਰਜੀਤ ਹੱਥ ਨਾਲ ਦਿੰਦਾ ਸੀ, ਸਿਰਿੰਜ ਨਾਲ ਪਾਣੀ।
ਹਾਂ ਕਹਾਣੀ ਹੈ ਨਾ ਇਹ ਅੰਨੀ ਹੈ।
ਅੱਠ ਮਹੀਨਿਆਂ ਬਾਅਦ ਇਹਨੂੰ ਦੀਂਦਾ ਨਹੀਂ ਪ੍ਰੀਤ ਦੋਵੇਂ ਅੱਖਾਂ ਤੋਂ ਜਮਾਂ, ਬਸ ਕੁਦਰਤ ਕਣੀਆਂ ਹੀ ਹੋ ਗਿਆ। ਆਦੇ ਦੀਂਦਾ ਨਹੀਂ ਜਮਾਂ ਵੀ,
ਹਾਂ ਹਾਂ ਦੀਦਾ ਨਹੀਂ।
ਦੋਵੇਂ ਅੱਖਾਂ ਵੀ ਵਿੱਚ ਵੜ ਗਈਆਂ ਪ੍ਰੀਤ।
ਹੁਣ ਇਹਨੂੰ ਦਾਣਿਆਂ ਦਾ ਪਤਾ ਲੱਗਣਾ ਕਿ ਵੀ ਇੱਥੇ ਪੈਂਦੇ ਨੇ।
ਹਾਂ, ਜਦੋਂ ਦੂਆਂ ਨੂੰ ਟਰੇ 'ਚ ਪਾ ਕੇ ਇਹਨੂੰ ਟਰੇ ਮੂਹਰੇ ਰੱਖ ਦਾਂਗੇ, ਬਸ ਚੁੰਝਾ ਮਾਰ ਕੇ ਆਪੇ ਚੁਗ ਲਏਗੀ।
ਆਓ ਦੂਜਾ ਹੁਣੇ ਆਏ ਚ ਨੇ ਕਬੂਤਰ ਬਾਜ ਇਹ ਜਿਹੜਾ ਆ ਗਿਆ ਸੀ ਹੱਥ ਤੇ ਆਉਂਦਾ ਜਿਹੜਾ।
ਇਹ ਗੁਰਮੀ ਦਾ ਬਾਜ ਹੈ।
ਆਏ ਨੇ ਬਾਈ ਕਬੂਤਰ ਰੱਖੇ ਹੋਏ ਪੂਰੇ। ਉਹ ਗਾਹਾਂ ਵਾਲੀ ਬੈਠ ਕੇ ਜੀ ਚ ਵੀ ਨੇ, ਗਾਹਾਂ ਵਾਲੀ ਬੈਠ ਕੇ ਜੀ ਚ ਹੈਗੇ ਨੇ।
ਹਾਂ ਬਈ, ਗੁਰਮੀ ਗੁਰਮੀ ਨਾਲ ਲੜਦਾ ਹੈ।
ਦੇਖੋ ਬਾਈ ਕਬੂਤਰ ਦਿਖਾਈਏ ਤੁਹਾਨੂੰ ਫਿਰ। ਆਹ ਕਮਰੇ ਰੱਖੇ ਹੋਏ, ਕਮਰੇ ਪਾਏ ਹੋਏ ਨੇ ਬਾਈ ਕਬੂਤਰਾਂ ਨੂੰ। ਦੇਖੋ ਕਬੂਤਰ ਹੀ ਕਬੂਤਰ ਨੇ, ਕਬੂਤਰ ਹੀ ਕਬੂਤਰ ਨੇ ਮਿੱਤਰੋ। ਸ਼ੌਂਕ ਦਾ ਕਹਿੰਦੇ ਹੁੰਦੇ ਨੇ ਕੋਈ ਮੁੱਲ ਨਹੀਂ ਹੁੰਦਾ, ਤਾਂ ਕਰਕੇ ਠੀਕ ਹੈ। ਦੇਖੋ ਸ਼ੌਂਕ ਦਾ ਕੋਈ ਮੁੱਲ ਨਹੀਂ ਮਿੱਤਰੋ, ਇੱਕ ਸ਼ੌਂਕ ਕਬੂਤਰਬਾਜੀ ਦਾ ਕਹਿੰਦਾ। ਕਮਰੇ ਆਹ ਪਿੰਡ ਵੀ ਰੱਖੇ ਹੋਏ ਨੇ, ਆਹ ਘਰ ਹੀ ਨੇ ਜਿਹੜੀਆਂ ਘਰੇ ਵਰਾਇਟੀਆਂ ਨੇ। ਇੱਥੇ ਵੀ ਹੋਏ ਨੇ, ਠੀਕ ਹੈ। ਇੱਧਰਲੇ ਚ ਵੀ ਨੇ, ਇੱਧਰਲੇ ਚ ਆਏ ਚ ਵੀ ਨੇ ਮਿੱਤਰੋ। ਠੀਕ ਹੈ, ਕੋਠੇ ਤੇ ਵੀ ਨੇ। ਤੁਹਾਡੇ ਤਾਂ ਭਰੇ ਪਏ ਨੇ ਇਹਨਾਂ ਦੇ ਕਬੂਤਰਾਂ ਨਾਲ। ਕਿੰਨੇ ਕਬੂਤਰ ਹੋਣਗੇ?
ਅੜ ਜਾ, ਇਹਨੂੰ ਤਾਂ ਦਿਖਾ ਦੇ, ਨੂਰ ਦਿਖਾ ਇਹਨੂੰ, ਦਿਖਾ ਦੇ, ਦਿਖਾ ਦੇ ਇਹਨੂੰ।
ਇਹਨੂੰ ਦਿਖਾ ਦੇ, ਦੇਖ ਲੈ, ਦੇਖ ਲੈ ਵੀਰੇ, ਦੇਖ ਲੈ, ਦੇਖ ਲੈ ਕਿੱਥੇ ਨੇ ਕਬੂਤਰ, ਕਿੱਥੇ ਨੇ?
ਉਹ ਬੱਚੇ ਬੈਠੇ ਵਿੱਚ ਹੀ ਲੈ ਜਾਈਂ ਬਿੱਠਾ ਲੱਗ
ਫੜ ਲਾ, ਫੜ ਲਾ, ਫੜ ਲਾ। ਆ ਜਾ, ਜਾਂਦਾ ਦੇਖ, ਆ ਜਾ, ਆ ਜਾ, ਬਾਰੀ ਆ ਜਾ, ਬਾਰੀ ਆ ਜਾ, ਬਾਰੀ ਆ ਜਾ।
ਆਂਡਾ ਲੈ।
ਨਾ ਨਾ ਫੜਨਾ ਨਹੀਂ, ਫੜਨਾ ਨਹੀਂ, ਇਹ ਡਰਦਾ ਨਹੀਂ ਹੈ ਕਿਸੇ ਵੀ ਚੀਜ਼ ਤੋਂ। ਫਿਰ ਗੁਰਮਨ ਨੇ ਸਾਈਕਲ ਜੀ ਦੇ ਕਰਤੱਬ ਵੀ ਦਿਖਾਏ ਮਿੱਤਰੋ। ਸਕੂਟਰੀ ਜੀ ਕਿਉਂ ਬਣਾਤੀ ਰੇਲ, ਇਹ ਅਸੀਂ ਸੜਕ ਤੇ ਚਲਾਇਆ ਕਰੀਏ ਯਾਰ, ਫਿਰ ਇਹੀ ਜੀ ਲਿਆਈਏ ਗੁਰਮਨ।
ਇੱਧਰ ਆ, ਇੱਧਰ ਆ, ਬ੍ਰੇਕ ਲੱਗਦੇ ਨੇ ਇਹਦੇ। ਅੱਛਾ, ਇੱਥੇ ਬੜੇ ਬੜੇ ਹੋਏ ਆਹ ਬ੍ਰੇਕ ਨੇ ਬਈ ਹੈ, ਐਂ ਦੱਬ ਦੇ ਲੈ, ਬ੍ਰੇਕ ਲੱਗ ਜਾਂਦੇ ਨੇ। ਭੈੜੇ ਕੰਮ ਨੇ, ਖੜਦੀ ਨਹੀਂ ਐ ਸਟੈਂਡ ਤੇ, ਸਟੈਂਡ ਟੁੱਟਿਆ ਹੋਇਆ। ਚਲੋ ਵੀ ਪਾਪਾ ਨੂੰ ਆਥਣ ਬਹੁਤ ਹੋ ਗਿਆ ਮੰਗੋ।
ਕਰਦੇ ਨਾਲ ਹੀ ਲੈ ਜਾਓ।
ਚਲੋ ਠੀਕ ਆ, ਚੰਗਾ ਵੀਰੇ ਕੋਕ,
ਚੰਗਾ ਬਈ।
ਚੰਗਾ ਨੂਰੇ, ਚੰਗਾ ਵੀ ਗੁਰਮਨ, ਚੰਗਾ ਜੀ,
ਇਹ ਤੇ ਪਿੰਡ ਜਾਊਗਾ।
Bye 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 bye, ਚੰਗਾ ਵੀਰੇ, ਬਾਏ ਬਾਏ। ਠੀਕ ਹੈ, ਚੱਲ ਠੀਕ ਹੈ ਵੀਰੇ।
ਦੀਦੀ ਬਾਏ ਬਾਏ।
ਹੋ ਗਿਆ ਸੀ ਫਿਰ ਮਿੱਤਰੋ ਧਨੌਲੇ ਆਉਂਦੇ ਨੂੰ। ਇਹ ਤੋਂ ਆਪਾਂ ਬਾਜ਼ਾਰ ਵਿੱਚ ਦੀ ਕੱਢ ਲਈ। ਮੈਂ ਕਿਹਾ ਫਿਰ ਖੀਰੇ ਜੇ ਖਤਮ ਹੋਏ ਪਏ ਸੀ, ਖੀਰੇ ਜੇ ਵੀ ਲੈ ਕੇ ਜਾਣੇ ਨੇ। ਰਸ ਬਹੁਤ ਹੁੰਦਾ, ਟਾਕੀ ਖੋਲੀ ਜਾਂਦਾ ਸੀ ਗੱਡੀ ਵਾਲਾ। ਆ ਗਏ ਸੀ ਮਿੱਤਰੋ ਫਿਰ ਪਹੀ ਚ ਆਪਣੀ ਚ। ਟਾਈਮ ਦੇਖ ਲਓ ਤੁਸੀਂ। ਅਮਰੀਤੀ ਸੁੱਤੀ ਪਈ ਆ ਪਿੱਛੇ ਦੇਖੋ। ਦੇਖ ਕਰਮਨ ਕੌਣ ਆਇਆ ਹੈ। ਅਮਰੀਤੀ ਤਾਂ ਲਿਆਂਦੀ ਨਹੀਂ, ਅਮਰੀਤੀ ਤਾਂ ਲਿਆਂਦੀ ਨਹੀਂ,
ਮੈਂ ਕੋਈ ਲਿਆਂਦੀ, ਦੇਖ ਕਿਵੇਂ ਕਰੀ।
ਤੈਨੂੰ ਲੱਗੇ ਲਿਆਂਦੀ ਨਹੀਂ,
ਹੋਰ ਮੈਨੂੰ ਐ ਲੱਗਿਆ ਉਧਰ ਦੀ ਕੱਢਾਂ, ਉਧਰ ਦੀ ਕੱਢਾਂ।
ਸੁੱਤੀ ਪਈ ਹੈ। ਐਂ ਕੱਢਣੀਆਂ ਪੈਂਦੀਆਂ ਨੇ ਬਈ ਜਵਾਕ। ਆ ਦੇਖੋ ਜੀ ਕਿਵੇਂ ਸੁੱਤੀ ਪਈ ਹੈ ਘੋੜੇ ਵੇਚ ਕੇ।
ਪਾਪਾ।
ਉਹ ਕਿੱਥੇ ਆ ਗਈ? ਓ ਯਾਰ ਮਨੀਤੀ ਯਾਰ, ਮੈਂ ਬਲੌਗ ਪਾਇਆ, ਮੈਂ ਆ ਗਿਆ। ਅੱਜ ਮੇਰਾ ਬਲੌਗ ਵੀ ਪਾਉਣਾ ਲੇਟ ਹੋ ਗਿਆ।